ਸ਼ੁਰੂ ਹੋਇਆ, ਜਿਸ ਵਿੱਚ ਨਵੀਂ ਕਿਸਮ ਦਾ ਬਰੂਦ, ਕੁਝ ਐਮ ਐਮ ਜੀ ਹੱਥ ਗੋਲੇ ਬਰੂਦ। ਇਸ ਤੋਂ ਬਿਨਾਂ ਜੋ ਅਸੀਂ ਕੁਝ ਸਪੈਸ਼ਲ ਅਸਲਾ ਚਾਹੁੰਦੇ ਸੀ, ਉਹ ਅਸੀਂ ਉੱਥੋਂ ਖਰੀਦਦੇ ਸੀ, ਜਿਵੇਂ ਜੀ ਥ੍ਰੀ, ਐਮ ਸਿਕਸਟੀਨ ਡਰੈਗਨ ਗੰਨਾਂ, ਦੂਰਬੀਨ ਬੰਦੂਕਾਂ, ਰੂਸੀ ਏ ਕੇ ਫੋਰਟੀ ਸੈਵਨ ਗਿੜਵੀਆਂ, ਬਾਰਾਂ ਬੋਰ ਬੰਦੂਕਾਂ। ਜਰਮਨ ਤੇ ਹੋਰ ਮੁਲਕਾਂ ਦੇ ਵਧੀਆ ਬੁੱਕਲ ਦੇ ਹਥਿਆਰ ਵੀ ਅਸੀਂ ਆਪਣੇ ਪੈਸਿਆਂ ਨਾਲ ਖਰੀਦਦੇ ਸੀ। ਜਦੋਂ ਉੱਥੇ ਤੁਸੀਂ ਖਰੀਦਣ ਵਾਲੇ ਜਦੋਂ ਉੱਥੇ ਉਦੋਂ ਉੱਥੇ ਤੁਸੀਂ ਖਰੀਦਣ ਵਾਲੇ ਚਾਹੀਦੇ ਸੀ, ਜੋ ਮਰਜ਼ੀ ਖਰੀਦ ਲਵੋ। ਪਰ ਸਾਡੇ ਲਈ ਇਹ ਖੁੱਲ੍ਹ ਵੀ ਸੀਮਤ ਸੀ, ਕਿਉਂਕਿ ਚੌਧਰੀ ਇਸ ਗੱਲ ਦਾ ਬਹੁਤ ਖਿਆਲ ਰੱਖ ਰਹੇ ਸੀ ਕਿ ਜਿਵੇਂ ਮੋਰਟਰ, ਰਾਕਟ ਅਤੇ ਮਿਜ਼ਾਈਲ ਵਰਗੇ ਹਥਿਆਰ ਕਿਸੇ ਵੀ ਸੂਰਤ ਵਿੱਚ ਸਾਡੇ ਤੱਕ ਨਾ ਪਹੁੰਚਣ। ਉਹਨਾਂ ਨੇ ਕਈ ਵਾਰ ਸਾਡਾ ਇਹੋ ਜਿਹਾ ਸਮਾਨ ਜ਼ਬਤ ਵੀ ਕਰ ਲਿਆ ਤੇ ਫਿਰ ਮੋੜਿਆ ਵੀ ਨਹੀਂ। ਇਸ ਗੱਲ ਤੇ ਉਹ ਬਹੁਤ ਸਖਤੀ ਵੀ ਕਰਦੇ ਸੀ, ਖਾਸ ਕਰਕੇ ਉੱਥੋਂ ਦੇ ਸਮਗਲਰਾਂ ਉੱਤੇ। ਅਸੀਂ ਜਦੋਂ ਦਿੱਲੀ ਵੀ ਸਾਂ, ਅਸੀਂ ਭਾਊ ਲਾਭ ਸਿੰਘ ਹੁਰਾਂ ਨਾਲ ਤੇ ਬਾਹਰ ਵਾਲਿਆਂ ਨਾਲ ਵੀ ਸਲਾਹ ਕੀਤੀ ਕਿ ਜੇ ਸਾਡੇ ਕੋਲ ਸਟੀਅਰਿੰਗ ਹੋਵੇ ਤਾਂ ਰਾਜੀਵ ਗਾਂਧੀ ਦਾ ਜਹਾਜ਼ ਵੀ ਲਾਹ ਸਕਦੇ ਹਾਂ। ਇਹ ਕੰਮ ਚੌਧਰੀਆਂ ਨੇ ਹੀ ਨਹੀਂ ਹੋਣ ਦਿੱਤਾ। ਇਹੋ ਜਿਹੇ ਸਮਾਨ ਬਾਰੇ ਪਤਾ ਲੱਗਣ ਤੇ ਜਾਂ ਸਮਾਨ ਲੰਘਾਉਣਾ ਵੀ ਬੰਦ ਕਰ ਦਿੰਦੇ ਸੀ। ਇੱਕ ਵਾਰ ਸਿੰਘਾਂ ਨੇ ਉੱਥੇ ਸਟੀਅਰਿੰਗ ਮਿਜ਼ਾਈਲ ਵੀ ਖਰੀਦੀ ਸੀ, ਜੋ ਉਸ ਵਕਤ ਪੱਚੀ ਲੱਖ ਦੀ ਮਿਲੀ ਸੀ। ਇਹ ਜਹਾਜ਼ ਨੂੰ ਸਿੱਟਣ ਵਾਲੀ ਅਮਰੀਕੀ ਮਿਜ਼ਾਈਲ ਸੀ। ਉਸ ਵਕਤ ਉੱਥੇ ਰੂਸ ਵਿਰੁੱਧ ਮਜਾਹੂ ਮੁਜਾਹਿਦੀਨ ਲੜ ਰਹੇ ਸਨ, ਜਿਨ੍ਹਾਂ ਦੀ ਮਦਦ ਮੁਸਲਮਾਨ ਦੇਸ਼ ਅਤੇ ਅਮਰੀਕਾ ਖੁੱਲ੍ਹ ਕੇ ਕਰ ਰਿਹਾ ਸੀ। ਇਹ ਮਿਜ਼ਾਈਲ ਵੀ ਉਹਨਾਂ ਤੋਂ ਬੜੀ ਮੁਸ਼ਕਲ ਨਾਲ ਮਿਲੀ ਸੀ, ਪਰ ਚੌਧਰੀਆਂ ਨੇ ਰੋਕ ਲਈ। ਲੁਧਿਆਣੇ ਵਾਲਾ ਬੈਂਕ ਹਥਿਆਰਾਂ ਦੀ ਥੋੜ ਕਰਕੇ ਹੀ ਮਾਂਜਿਆ ਸੀ। ਇਹਦੇ ਵਿੱਚ ਜ਼ਿਆਦਾ ਪੈਸਾ ਉੱਧਰ ਹੀ ਭੇਜ ਦਿੱਤਾ ਸੀ। ਇਸ ਤਰ੍ਹਾਂ ਅਸੀਂ ਨਵੀਂ ਕਿਸਮ ਅਸਲੇ ਦੇ ਆਉਣ ਨਾਲ ਖਾੜਕੂਆਂ ਦੀ ਤਾਕਤ ਵੱਧ ਗਈ ਸੀ। ਇਸ ਤਰ੍ਹਾਂ ਨਵੀਂ ਕਿਸਮ ਦੇ ਅਸਲੇ ਦੇ ਆਉਣ ਨਾਲ ਖਾੜਕੂਆਂ ਦੀ ਤਾਕਤ ਵੀ ਵੱਧ ਗਈ ਸੀ ਤੇ ਪੁਲਿਸ ਉੱਤੇ ਦਬਾਅ ਵੱਧ ਗਿਆ ਸੀ। ਹੁਣ ਸਾਡੇ ਕੋਲ ਵੀ ਉਹਨਾਂ ਵਰਗੇ ਹੀ ਹਥਿਆਰ ਆ ਗਏ, ਪਰ ਗਿਣਤੀ ਹਾਲੇ ਵੀ ਥੋੜ੍ਹੀ ਸੀ। ਪਹਿਲਾਂ ਸਿੰਘਾਂ ਕੋਲ ਟਾਵੀਆਂ ਟਾਵੀਆਂ ਲੰਮੀ ਮਾਰ ਵਾਲੀਆਂ ਬੰਦੂਕਾਂ ਸਨ, ਜ਼ਿਆਦਾ ਤੋਂ ਜ਼ਿਆਦਾ ਇੱਕ ਦੋ ਐਸ ਐਲ ਆਰ ਜਾਂ ਫਿਰ ਸਪਰਿੰਗਫੀਲਡ ਇੱਕ ਸੌ ਪੰਦਰਾਂ ਤੇ ਤਿੰਨ ਸੌ ਦੋ। ਜਦੋਂ ਕਿਤੇ ਘੇਰਾ ਪੈਂਦਾ, ਮੁਕਾਬਲਾ ਹੁੰਦਾ, ਸੁਰੱਖਿਅਤ ਸੁਰੱਖਿਆ ਦਸਤੇ ਬੜਾ ਉੱਪਰ ਚੜ੍ਹ ਆਉਂਦੇ ਸੀ ਕਿ ਇਹਨਾਂ ਕੋਲ ਕਿਹੜਾ ਕੋਈ ਵੱਡਾ ਅਸਲਾ ਹੈ। ਜਦੋਂ ਅਸਾਲਟਾਂ, ਵਧੀਆ ਹੱਥ ਗੋਲੇ ਅਤੇ ਐਮ ਜੀ ਬੰਦੂਕਾਂ ਆਈਆਂ ਤਾਂ ਉਸ ਤੋਂ ਬਾਅਦ ਪੁਲਿਸ ਅਤੇ ਹੋਰ ਦਸਤੇ ਇੱਕ ਲੰਮਾ ਫਾਸਲਾ ਰੱਖਣ ਲੱਗ ਪਏ, ਜਿਸ ਨਾਲ ਸਿੰਘਾਂ ਨੂੰ ਬਚ ਕੇ ਨਿਕਲਣਾ ਆਸਾਨ ਹੋ ਜਾਂਦਾ ਸੀ। ਪੁਲਿਸ ਵਾਲਿਆਂ ਦਾ ਹੁਣ ਜ਼ਿਆਦਾ ਨੁਕਸਾਨ ਹੋਣ ਲੱਗ ਪਿਆ। ਉੱਨੀ ਸੌ ਅਠਾਸੀ ਦੇ ਅਖੀਰ ਤੱਕ ਜਿੰਨੇ ਵੀ ਪ੍ਰਮੁੱਖ ਜਥੇ ਸਨ, ਉਹਨਾਂ ਦੇ ਹੱਥ ਬਰੂਦ ਪਹੁੰਚ ਗਿਆ ਸੀ ਅਤੇ ਹੁਣ ਲੜਾਈ ਵੀ ਤਜਾਵਨ ਲੜਾਈ ਦਾ ਤਵਾਜ਼ਨ ਬਦਲ ਗਿਆ ਸੀ। ਉੱਨੀ ਸੌ ਅਠਾਸੀ ਦੌਰਾਨ ਚੌਧਰੀਆਂ ਨੇ ਪਹਿਲੀ ਵਾਰ ਸਿੰਘਾਂ ਨੂੰ ਅਸਲਾ ਦੇਣਾ ਸ਼ੁਰੂ ਕੀਤਾ ਅਤੇ ਇਸ ਤੋਂ ਬਾਅਦ ਅਖੀਰ ਤੱਕ ਕਦੇ ਘੱਟ ਤੇ ਕਦੇ ਵੱਧ ਚੱਲਦਾ ਰਿਹਾ। ਪੰਜਾਬ ਵਿੱਚ ਸਿੰਘਾਂ ਵੱਲੋਂ ਕਈ ਚੌਂਕੀਆਂ ਤੇ ਹਥਿਆਰਾਂ ਦੀਆਂ ਦੁਕਾਨਾਂ ਵੀ ਲੁੱਟੀਆਂ ਗਈਆਂ। ਸਰਕਾਰ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਹੀ ਸਾਰੀ ਸਰਹੱਦ ਨੂੰ ਸਖਤ ਕਰਨਾ ਸ਼ੁਰੂ ਕਰ ਦਿੱਤਾ ਸੀ। ਉੱਨੀ ਸੌ ਨੱਬੇ ਦੇ ਸ਼ੁਰੂ ਤੱਕ ਪੰਜਾਬ ਦੀ ਸਾਰੀ ਸਰਹੱਦ ਤਕਰੀਬਨ ਬੰਦ ਹੋ ਗਈ ਸੀ। ਪੰਜਾਬ ਨਾਲ ਲੱਗਦੀ ਜੰਮੂ ਅਤੇ ਗੰਗਾਨਗਰ ਤੱਕ ਦੀ ਸਰਹੱਦ ਤੇ ਵੀ ਬਹੁਤ ਸਖਤੀ ਹੋ ਗਈ ਸੀ। ਸਾਰੀ ਸਰਹੱਦ ਤੇ ਕੰਡਿਆਲੀ ਤਾਰ ਦੀ ਕੰਧ ਖੜ੍ਹੀ ਹੋ ਗਈ ਸੀ ਅਤੇ ਸਰਹੱਦ ਉੱਤੇ ਵੱਡੇ ਉੱਚੇ ਬਿਜਲੀ ਖੰਭਿਆਂ ਤੇ ਦੇ ਤੇਜ਼ ਚਾਨਣ ਨਾਲ ਰਾਤਾਂ ਨੂੰ ਵੀ ਦਿਨ ਵਰਗਾ ਮਾਹੌਲ ਹੋ ਗਿਆ ਸੀ। ਹੁਣ ਚੋਣਵੀਆਂ ਥਾਵਾਂ ਉੱਪਰ ਬਰੂਦੀ ਸੁਰੰਗਾਂ ਅਤੇ ਬਿਜਲੀ ਦੀਆਂ ਤਾਰਾਂ ਵੀ ਵਿਛਾਈਆਂ ਗਈਆਂ। ਸਰਹੱਦ ਉੱਤੇ ਬੀ ਐਸ ਐਫ ਦੀ ਨਫਰੀ ਬਹੁਤ ਵਧਾ ਦਿੱਤੀ। ਉਰਲੇ ਪਾਸੇ ਥਾਂ-ਥਾਂ ਨਾਕੇ ਲਾਏ ਜਾਣ ਲੱਗੇ ਤੇ ਉੱਨੀ ਸੌ ਉਣਾਨਵੇਂ ਤੋਂ ਬਾਅਦ ਦੀ ਸਰਹੱਦ ਦਾ ਪਾਰ ਕਰਨਾ ਬਹੁਤ ਔਖਾ ਹੋ ਗਿਆ। ਸਰਹੱਦ ਉੱਤੇ ਮੁਕਾਬਲੇ ਅਤੇ ਸ਼ਹਾਦਤਾਂ ਜ਼ਿਆਦਾ ਹੋਣ ਲੱਗੀਆਂ ਅਤੇ ਸਮਾਨ ਵੀ ਫੜਿਆ ਜਾਣ ਲੱਗਿਆ। ਜਦੋਂ ਮੈਂ ਨਵੰਬਰ ਉੱਨੀ ਸੌ ਨੱਬੇ ਵਿੱਚ ਪਾਕਿਸਤਾਨ ਗਿਆ ਸਾਂ ਤਾਂ ਉੱਥੇ ਉਸ ਸਮੇਂ ਤੱਕ ਇਹੋ ਜਿਹੀ ਸਥਿਤੀ ਬਣ ਚੁੱਕੀ ਸੀ ਕਿ ਜੰਮੂ ਤੋਂ ਲੱਗ ਕੇ ਬੀਕਾਨੇਰ ਤੱਕ ਕਿਤੇ-ਕਿਤੇ ਅਤੇ ਕਦੀ-ਕਦੀ ਕੋਈ ਬੰਦਾ ਵੀ ਸਰਹੱਦ ਪਾਰ ਕਰ ਸਕਦਾ ਸੀ, ਪਰ ਇਸ ਤਰ੍ਹਾਂ ਇੱਧਰ ਸਮਾਨ ਆਉਣਾ ਘੱਟ ਗਿਆ। ਕਹਿ ਸਕਦੇ ਹਾਂ ਕਿ ਜੋ ਸਮਾਨ ਆਇਆ, ਉਹਦੇ ਵਿੱਚੋਂ ਬਹੁਤਾ ਸਰਹੱਦੀ ਇਲਾਕੇ ਵਿੱਚ ਹੀ ਰਹਿ ਗਿਆ ਅਤੇ ਇਸ ਵਿੱਚੋਂ ਕਾਫੀ ਫੜਿਆ ਗਿਆ। ਦੂਸਰੇ ਪਾਸੇ ਸਿੰਘ ਹਮਲਾ ਕਰਕੇ ਗਾਰਦਾਂ ਤੋਂ ਸਮਾਨ ਖੋਹ ਵੀ ਲੈਂਦੇ ਸਨ। ਸਿੰਘਾਂ ਨੇ ਜ਼ਿਆਦਾ ਵਰਤੋਂ ਬੰਦੂਕਾਂ ਤੇ ਪਿਸਤੌਲਾਂ ਦੀ ਹੀ ਕੀਤੀ। ਹੱਥ ਗੋਲਿਆਂ ਅਤੇ ਧਮਾਕਿਆਂ ਦੀ ਵਰਤੋਂ ਮੁਕਾਬਲਤਨ ਘੱਟ ਹੋਈ। ਰਾਕਟ ਅਤੇ ਗ੍ਰਨੇਡ ਲਾਂਚਰ ਅਖੀਰ ਵਿੱਚ ਆਏ ਅਤੇ ਘੱਟ ਹੀ ਵਰਤੇ ਗਏ। ਦੂਰਬੀਨੀ ਬੰਦੂਕਾਂ ਦੀ ਵਰਤੋਂ ਵੀ ਬਹੁਤ ਘੱਟ ਹੋਈ। ਉੱਨੀ ਸੌ ਸਤਾਸੀ ਤੋਂ ਉੱਨੀ ਸੌ ਨੱਬੇ ਤੱਕ ਜਿੰਨਾ ਕੁ ਅਸਲਾ ਆਇਆ, ਉਸ ਦੀ ਸਹੀ ਵੰਡ ਤੇ ਵਰਤੋਂ ਨਹੀਂ ਹੋਈ। ਜੇ ਮੋਟਾ ਜਿਹਾ ਅੰਦਾਜ਼ਾ ਲਾਇਆ ਜਾਵੇ, ਲਹਿਰ ਦੇ ਕਿਸੇ ਵੀ ਦੌਰ ਵਿੱਚ ਪੰਜਾਬ ਵਿੱਚ ਇੱਕ ਵੇਲੇ ਪੰਜਾਹ ਸੌ ਪੰਜ ਸੌ ਤੋਂ ਵੱਧ ਜੰਗੀ ਸਿੰਘ ਨਹੀਂ ਸੀ। ਮੁੱਢਲੇ ਵਰ੍ਹਿਆਂ ਵਿੱਚ ਪੁਲਿਸ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਸਿੰਘਾਂ ਦੀ ਗਿਣਤੀ ਇਸ ਤੋਂ ਵੀ ਘੱਟ ਸੀ। ਹੋ ਸਕਦਾ ਹੈ ਉੱਨੀ ਸੌ ਨੱਬੇ ਤੋਂ ਬਾਅਦ ਥੋੜ੍ਹੀ ਬਹੁਤ ਗਿਣਤੀ ਵਧੀ ਹੋਵੇ, ਪਰ ਸਿੰਘ ਸ਼ਹੀਦ ਹੋਈ ਜਾਂਦੇ ਸਨ ਅਤੇ ਇਹਨਾਂ ਦੀ ਥਾਂ 'ਤੇ ਨਵੇਂ ਆਈ ਜਾਂਦੇ ਸਨ। ਅੰਦਾਜ਼ਨ ਗਿਣਤੀ ਇੰਨੀ ਕੁ ਹੀ ਸੀ। ਜੇਕਰ ਪੰਜ ਸੌ ਬੰਦਾ ਰੂਪੋਸ਼ ਸੀ ਤਾਂ ਇੰਨਾ ਇੰਨਾ ਕੁ ਹੀ ਅਸਲਾ ਹੋਵੇਗਾ ਜਿਹੜਾ ਕਿਸੇ ਸਮੇਂ ਵਰਤੋਂ ਵਿੱਚ ਸੀ। ਇੰਨੀ ਕੁ ਸੰਖਿਆ ਤੇ ਇੰਨੇ ਕੁ ਅਸਲੇ ਨਾਲ ਵੀ ਖਾੜਕੂ ਇੰਨੇ ਸਾਲ ਪੁਲਿਸ ਸੁਰੱਖਿਆ ਦਸਤੇ ਤੇ ਫੌਜ ਦਾ ਮੁਕਾਬਲਾ ਕਰਦੇ ਰਹੇ। ਜਦੋਂ ਅਸਲਾ ਪਾਕਿਸਤਾਨ ਵਾਲੇ ਪਾਸਿਓਂ ਆਉਣ ਲੱਗ ਪਿਆ ਤਾਂ ਉਸ ਤੋਂ ਬਾਅਦ ਪੰਜਾਬ ਵਿੱਚ ਖਾੜਕੂਆਂ ਨੇ ਹੋਰ ਪਾਸੇ ਤੋਂ ਅਸਲਾ ਲਿਆਉਣ ਅਸਲਾ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਕੁਝ ਸਿੰਘਾਂ ਦੇ ਅਸਾਮ ਦੇ ਖਾੜਕੂਆਂ ਨਾਲ ਸੰਬੰਧ ਸਨ ਅਤੇ ਨਕਸਲਬਾੜੀਆਂ ਨਾਲ ਵੀ ਸੰਬੰਧ ਸਨ, ਪਰ ਉੱਧਰੋਂ ਕਦੀ ਕੋਈ ਅਸਲਾ ਨਹੀਂ ਆਇਆ। ਧਮਾਕੇ ਕਰਨ ਲਈ ਬਰੂਦੀ ਛੜਾਂ ਜ਼ਰੂਰ ਉੱਧਰੋਂ ਖਰੀਦ ਕੇ ਲਿਆ ਲਿਆਉਂਦੇ ਰਹੇ। ਖਾਲਿਸਤਾਨ ਲਿਬਰੇਸ਼ਨ ਫੋਰਸ ਵਾਲਿਆਂ ਨੇ ਵੱਡੀ ਮਾਤਰਾ ਵਿੱਚ ਇਹ ਸਮਾਨ ਇੱਧਰੋਂ ਹੀ ਖਰੀਦਿਆ ਸੀ। ਉੱਨੀ ਸੌ ਇਕਾਨਵੇਂ ਅਤੇ ਬਾਨਵੇਂ ਵਿੱਚ ਅਸੀਂ ਰਾਜਸਥਾਨ ਵਿੱਚ ਬੀਕਾਨੇਰ ਤੋਂ ਅਸਲੇ, ਜਿਵੇਂ ਬਾੜਮੇਰ, ਜੈਸਲਮੇਰ ਅਤੇ ਗੁਜਰਾਤ ਦੇ ਕੱਛ ਦੇ ਇਲਾਕੇ ਰਾਹੀਂ ਸਮਾਨ ਭੇਜਣ ਲਈ ਰਾਹ ਖੋਲ੍ਹੇ। Khalistan Liberation Force, Khalistan Commando Force ਤੇ ਭਿੰਡਰਾਂਵਾਲਾ ਟਾਈਗਰ ਫੋਰਸ ਨੇ ਇਹ ਸਮਾਨ ਸਮਾਨ ਨੂੰ ਢੋਇਆ ਸੀ। ਇਹ ਸਾਰਾ ਸਮਾਨ ਊਠਾਂ ਰਾਹੀਂ ਆਇਆ ਅਤੇ ਸੌਦਾਗਰਾਂ ਨੂੰ ਪੈਸੇ ਦੇ ਕੇ ਇੱਧਰ ਭੇਜਿਆ। ਇਹ ਸਮਾਨ ਕਾਫੀ ਵੱਡੀ ਮਾਤਰਾ ਵਿੱਚ ਸੀ। ਇਸ ਵਿੱਚੋਂ ਕੁਝ ਹਿੱਸਾ ਸਿੰਘਾਂ ਨੇ ਵਰਤਿਆ ਸੀ, ਪਰ ਬਹੁਤਾ ਹਿੱਸਾ ਗੁਜਰਾਤ ਜਾਂ ਰਾਜਸਥਾਨ ਵਿੱਚ ਫੜਿਆ ਗਿਆ ਜਾਂ ਕਿਤੇ ਰਾਹ ਵਿੱਚ ਹੀ ਰੁਲ ਗਿਆ। ਉੱਨੀ ਸੌ ਬਾਨਵੇਂ ਵਿੱਚ ਵੱਡੀ ਮਾਤਰਾ ਵਿੱਚ ਇਹ ਸਮਾਨ ਭੇਜਣ ਦਾ ਮਤਲਬ ਸੀ ਕਿ ਲਹਿਰ ਮੱਠੀ ਹੋ ਗਈ ਸੀ ਤੇ ਲਹਿਰ ਨੂੰ ਦੁਬਾਰਾ ਖੜ੍ਹੇ ਕਰਨ ਲਈ ਨਵੇਂ ਸਿਰਿਓਂ ਇਸ ਸਮਾਨ ਨੂੰ ਪੰਜਾਬ 'ਚ ਪੰਜਾਬ ਜਾਂ ਪੰਜਾਬ ਤੋਂ ਬਾਹਰ ਸੰਭਾਲ ਕੇ ਰੱਖ ਲਿਆ ਜਾਵੇ, ਪਰ ਇੰਜ ਹੋ ਨਹੀਂ ਸਕਿਆ। ਜ਼ਿਆਦਾ ਸਮਾਨ ਫੜਿਆ ਗਿਆ ਅਤੇ ਸਮਾਨ ਸਾਂਭਣ ਵਾਲੇ ਜ਼ਿਆਦਾ ਸਿੰਘ ਸ਼ਹੀਦ ਹੋ ਗਏ। ਕੁਝ ਸਮਾਨ ਦਾ ਉਹਨਾਂ ਸਿੰਘਾਂ ਨੂੰ ਪਤਾ ਹੀ ਨਹੀਂ ਸੀ ਜਿਹੜੇ ਸ਼ਹੀਦ ਹੋ ਗਏ। ਕੁਝ ਸਮਾਨ ਸੌਦਾਗਰਾਂ ਕੋਲ ਹੀ ਰਹਿ ਗਿਆ, ਕਿਉਂਕਿ ਸਿੰਘ ਸ਼ਹੀਦ ਹੋ ਗਏ, ਕੋਈ ਸਮਾਨ ਚੁੱਕਣ ਹੀ ਨਹੀਂ ਪਹੁੰਚਿਆ। ਜਦੋਂ ਮੈਂ ਦਿੱਲੀ ਤਿਹਾੜ ਤਿਹਾੜ ਜੇਲ੍ਹ ਵਿੱਚ ਸੀ, ਉਸ ਵਕਤ ਯੂਪੀ ਦੇ ਇੱਕ ਵੱਡੇ ਡੌਨ ਨੇ ਮੈਨੂੰ ਇਹ ਦੱਸਿਆ ਕਿ ਉਹਨਾਂ ਨੇ ਕੁਝ ਕੁ ਅਸਾਲਟਾਂ ਰਾਜਸਥਾਨ ਤੋਂ ਖਰੀਦੀਆਂ। ਉੱਥੇ ਕੁਝ ਸੌਦਾਗਰ ਸਨ ਜਿਨ੍ਹਾਂ ਕੋਲ ਖਾੜਕੂਆਂ ਦਾ ਸਮਾਨ ਰਹਿ ਗਿਆ ਸੀ। ਉਹ ਕਾਫੀ ਜ਼ਿਆਦਾ ਸਮਾਨ ਸੀ, ਕੋਈ ਚਾਰ ਊਠਾਂ ਦਾ ਸਮਾਨ ਸੀ। ਮੈਨੂੰ ਯਾਦ ਆ ਗਿਆ ਕਿ ਉਸ ਥਾਂ ਤੋਂ ਸਮਾਨ ਤਾਂ ਸਾਡੇ ਬੰਦੇ ਲੈ ਕੇ ਜਾਂਦੇ ਸਨ, ਅੱਗਿਓਂ ਰਛਪਾਲ ਸਿੰਘ ਛੰਦੜਾ ਜਥੇ ਵਾਲੇ ਉੱਥੋਂ ਚੁੱਕਦੇ ਸਨ, ਪਰ ਉਹ ਸਾਰੇ ਸਿੰਘ ਲੁਧਿਆਣੇ ਵਿਖੇ ਲਗਭਗ ਇਕੱਠੇ ਹੀ ਸ਼ਹੀਦ ਹੋ ਗਏ ਅਤੇ ਸਮਾਨ ਨਾਲ ਕੋਈ ਰਾਬਤਾ ਨਾ ਰਿਹਾ। ਉਸ ਸਮਗਲਰ ਨੇ ਪੰਜਾਹ ਹਜ਼ਾਰ ਦੀ ਅਸਾਲਟ ਵੇਚਣੀ ਸ਼ੁਰੂ ਕਰ ਦਿੱਤੀ ਤੇ ਕੁਝ ਸਮੇਂ ਬਾਅਦ ਉਹ ਵੀ ਫੜਿਆ ਗਿਆ ਤੇ ਉਸ ਨੇ ਸਾਰਾ ਸਮਾਨ ਫੜਾ ਦਿੱਤਾ। ਅਸਲੇ ਦੀ ਸੰਘਰਸ਼ ਵਿੱਚ ਅਸਲ ਤਸਵੀਰ ਤਾਂ ਇਹੋ ਹੀ ਹੈ। ਸਰਕਾਰ ਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਕਿ ਉਹ ਪ੍ਰਚਾਰ ਦੇ ਮੁਕਾਬਲੇ ਇਹ ਸਮਾਨ ਤਾਂ ਬਹੁਤ ਹੀ ਥੋੜ੍ਹਾ ਸੀ। ਇਸ ਨਾਲ ਸਾਰੀ ਜੰਗ ਲੜੀ। ਉਹ ਸਮਾਨ ਵੀ ਸਾਨੂੰ ਉਂਝ ਹੀ ਨਹੀਂ ਮਿਲਿਆ, ਸਾਡੇ ਭੈਣ ਭਰਾਵਾਂ ਦੇ ਹੱਡ ਭੰਨਵੀਂ ਕਮਾਈ ਦਾ ਹਿੱਸਾ ਸੀ, ਜਿਨ੍ਹਾਂ ਨੇ ਆਪਣੇ ਸੁੱਖ ਸਹੂਲਤਾਂ ਨਾਲੋਂ ਪੰਥਕ ਕਾਰਜ ਨੂੰ ਕੀਮਤੀ ਜਾਣਿਆ। ਸਮਾਨ ਨੂੰ ਅਫਗਾਨ ਦਰੇ ਤੋਂ ਇੱਧਰ ਸਾਡੇ ਸਿੰਘਾਂ ਕੋਲ ਕਿੰਨੀਆਂ ਘਾਲਣਾਂ ਘਾਲ ਕੇ ਲਿਆਂਦਾ ਜਾਂਦਾ। ਸਮਾਨ ਖਰੀਦਣ ਲਈ ਸਿਰਫ ਪੈਸਾ ਹੀ ਪੈਸਾ ਹੀ ਨਹੀਂ, ਹੋਰ ਵੀ ਬਹੁਤ ਮਿਹਨਤ ਲੱਗਦੀ ਸੀ। ਸਰਹੱਦ ਪਾਰ ਕਰਨ ਲਈ ਸਿੰਘਾਂ ਕੋਲ ਪਹੁੰਚਦਾ ਕਰਨ ਲਈ ਵੀ ਘਾਲਣਾ ਘਾਲੀ ਜਾਂਦੀ ਸੀ ਘਾਲਣਾ ਘਾਲੀ ਦੀ ਸੀ। ਜਦੋਂ ਮੈਂ ਪਾਕਿਸਤਾਨ ਸੀ ਤਾਂ ਅਸੀਂ ਹੋਰਨਾਂ ਥਾਵਾਂ ਤੋਂ ਸੰਘਰਸ਼ ਲਈ ਲੋੜੀਂਦੇ ਸਾਜ਼ੋ ਸਮਾਨ ਬਾਰੇ ਜਾਣਕਾਰੀ ਹਾਸਲ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਖੇਤਰ ਵਿੱਚ ਸਮਗਲਰ ਮਾਫੀਆ ਅਤੇ ਖੁਫੀਆ ਏਜੰਸੀਆਂ ਦੇ ਤਾਣੇ-ਬਾਣੇ ਦਾ ਇੱਕ ਥਾਂ ਤਾਂ ਉਸ ਵਕਤ ਦਰਰੇ ਦਾ ਖੇਤਰ ਹੀ ਸੀ। ਕਰਾਚੀ ਦੂਸਰਾ ਸਥਾਨ ਸੀ ਜਿੱਥੇ ਇਹੋ ਜਿਹੇ ਕੰਮਾਂ ਅਤੇ ਸਬੰਧਾਂ ਵਾਲੇ ਬੰਦੇ ਸਰਗਰਮ ਸਨ। ਉੱਥੋਂ ਦੇ ਮੁਹਾਜਰ ਮੁਸਲਮਾਨਾਂ ਨੇ ਸਾਡੀ ਕਾਫੀ ਮਦਦ ਕੀਤੀ। ਉਹਨਾਂ ਦਿਨਾਂ ਵਿੱਚ ਥਾਈਲੈਂਡ, ਮਲੇਸ਼ੀਆ, ਹਾਂਗਕਾਂਗ ਤੇ ਦੱਖਣੀ ਚੀਨ ਨਾਲ ਲੱਗਦਾ ਸਾਰਾ ਇਲਾਕਾ ਇਹੋ ਜਿਹੇ ਸਮਾਨ ਦਾ ਇੱਕ ਹੋਰ ਕੇਂਦਰ ਸੀ। ਉਸ ਵਕਤ ਪੂਰਬੀ ਯੂਰਪ ਦੇ ਕੁਝ ਦੇਸ਼ ਵੀ ਅਜਿਹੇ ਅੱਡੇ ਸਨ ਅਤੇ ਇੱਕ ਖੇਤਰ ਦੱਖਣੀ ਅਮਰੀਕਾ ਦੇ ਕੁਝ ਦੇਸ਼ਾਂ ਦਾ ਵੀ ਸੀ। ਦੱਖਣੀ ਅਫਰੀਕਾ ਵਿੱਚ ਵੀ ਹਥਿਆਰਾਂ ਦਾ ਇੱਕ ਅਜਿਹਾ ਧੁਰਾ ਬਣਦਾ ਸੀ। ਇੱਥੇ ਇਹੋ ਜਿਹੇ ਬੰਦੇ ਬੈਠੇ ਸਨ ਜੋ ਇਹ ਕੰਮ ਕਰਦੇ ਸਨ। ਹਰ ਕਿਸਮ ਦਾ ਵਧੀਆ ਤੋਂ ਵਧੀਆ ਅਸਲਾ ਉਹ ਦੇ ਸਕਦੇ ਸਨ, ਪਰ ਕੀਮਤ ਉਹਨਾਂ ਦੀ ਮੂੰਹ ਮੰਗੀ ਹੁੰਦੀ ਸੀ। ਦੱਖਣ ਪੱਛਮੀ ਏਸ਼ੀਆ ਦੇ ਦੱਖਣ ਪੱਛਮੀ ਏਸ਼ੀਆ ਦੇ ਦੇਸ਼ਾਂ ਵਿੱਚ ਬਿਜਲਈ ਸਮਾਨ, ਜਾਸੂਸੀ ਦਾ ਸਮਾਨ, ਸੰਚਾਰ ਦਾ ਸਮਾਨ ਵੀ ਮਿਲਦਾ ਸੀ। ਹਰ ਤਰ੍ਹਾਂ ਦੀ ਨਕਲੀ ਕਰੰਸੀ ਵੀ ਇੱਥੇ ਤੁਹਾਨੂੰ ਸਭ ਤੋਂ ਵਧੀਆ ਮਿਲਦੀ ਸੀ। ਇਹਨਾਂ ਥਾਵਾਂ 'ਤੇ ਅਸੀਂ ਕੁਝ ਬਾਹਰਲੇ ਸਿੰਘਾਂ ਨੂੰ ਭੇਜਿਆ। ਇੱਥੇ ਉਹਨਾਂ ਨੇ ਕਾਫੀ ਸਬੰਧ ਬਣਾਏ। ਇੱਥੇ ਪੈਸੇ ਨਾਲ ਸਭ ਕੁਝ ਮਿਲਦਾ ਹੈ, ਪਰ ਇਹ ਸਬੰਧ ਤੁਹਾਨੂੰ ਕਿਸੇ ਵਿਸ਼ਵਾਸ ਵਾਲੇ ਬੰਦੇ ਰਾਹੀਂ ਹੀ ਬਣਾਉਣੇ ਪੈਂਦੇ ਹਨ। ਕਾਫੀ ਮਿਹਨਤ ਮਗਰੋਂ ਉਸ ਵਕਤ ਇੱਕ ਧਿਰ ਨੇ ਬਹੁਤ ਵੱਡੀ ਰਕਮ 'ਤੇ ਸਾਨੂੰ ਕਲਕੱਤੇ ਕੋਲ ਸਮਾਨ ਸਮਾਨ ਦੇਣ ਲਈ ਹਾਂ ਕਰ ਦਿੱਤੀ ਸੀ। ਇਹ ਬੰਦੇ ਸਾਨੂੰ ਨੇਪਾਲ ਵਿੱਚ ਸਮਾਨ ਦੇਣ ਨੂੰ ਤਿਆਰ ਸਨ। ਇਸ ਸਮੇਂ ਦੌਰਾਨ ਚੋਰ ਬਾਜ਼ਾਰ ਤੇ ਰੂਸੀ ਸੌਦਾਗਰਾਂ ਨੇ ਇੱਕ ਕਰੋੜ ਡਾਲਰ ਵਿੱਚ ਸਾਨੂੰ ਆਪਣਾ ਸੁਰੱਖਿਆ ਸੰਚਾਰ ਪ੍ਰਬੰਧ ਤਿਆਰ ਕਰਨ ਲਈ ਸਹਿਮਤੀ ਵੀ ਦੇ ਦਿੱਤੀ ਸੀ। ਅਸੀਂ ਜਾਣਕਾਰੀ ਤਾਂ ਬਥੇਰੀ ਇਕੱਠੀ ਕੀਤੀ ਅਤੇ ਸਬੰਧ ਵੀ ਬਣਾ ਲਏ, ਪਰ ਇਹ ਸੌਦਾ ਨਹੀਂ ਹੋ ਸਕਿਆ, ਕਿਉਂਕਿ ਸਾਡੇ ਇੱਥੇ ਹਾਲਾਤ ਹੀ ਉਸ ਅਨੁਸਾਰ ਨਹੀਂ ਸਨ ਤੇ ਲਗਾਤਾਰ ਬਦਲਦੇ ਗਏ। ਦੂਸਰੀ ਗੱਲ ਇਹ ਕਿ ਇਹ ਕੰਮ ਲਈ ਪੈਸਾ ਬਹੁਤ ਜ਼ਿਆਦਾ ਚਾਹੀਦਾ ਸੀ, ਜੋ ਸਾਡੇ ਕੋਲ ਨਹੀਂ ਸੀ। ਤੀਸਰੀ ਅਤੇ ਅਹਿਮ ਗੱਲ ਇਹ ਕਿ ਚੌਧਰੀ ਇਸ ਗੱਲ ਦੇ ਉਲਟ ਸਨ। ਅਸੀਂ ਕੁਝ ਵਾਇਰਲੈਸ ਕਿਸਮ ਦੇ ਸੰਚਾਰ ਅਤੇ ਜਾਸੂਸੀ ਦੇ ਸੰਦ ਵੀ ਉੱਥੋਂ ਖਰੀਦੇ। ਇਸ ਤੋਂ ਅੱਗੇ ਕੋਈ ਗੱਲ ਤੁਰੀ ਨਹੀਂ। ਇਹ ਗੱਲ ਉੱਨੀ ਸੌ ਬਾਨਵੇਂ ਦੇ ਸ਼ੁਰੂ ਦੀ ਹੈ। ਸਾਡੇ ਕੋਲ ਇੱਥੇ ਵੱਧ ਤੋਂ ਵੱਧ ਵਾਕੀ ਟਾਕੀ ਸੈੱਟ ਹੀ ਸਨ, ਉਹ ਵੀ ਕਿਸੇ ਕਿਸੇ ਜਥੇ ਕੋਲ। ਜਿਹੜੇ ਸੰਚਾਰ ਦੇ ਸੰਦ ਅਸੀਂ ਉੱਧਰੋਂ ਮੰਗਵਾ ਕੇ ਇੱਧਰ ਭੇਜੇ, ਉਹ ਵੀ ਕਿਸੇ ਨੇ ਵਰਤੇ ਨਹੀਂ। ਇਸੇ ਤਰ੍ਹਾਂ ਕਿਤੇ ਨਾ ਕਿਤੇ ਫੜੇ ਗਏ। ਸਿੰਘਾਂ ਦਾ ਚੌਧਰੀਆਂ ਤੋਂ ਬੜੇ ਚਿਰ ਤੋਂ ਇਹ ਮੰਗ ਸੀ ਕਿ ਉਹ ਸਾਡੇ ਲਈ ਇੱਕ ਗੁਪਤ ਰੇਡੀਓ ਖਾਲਿਸਤਾਨ ਲਾ ਕੇ ਦੇਣ। ਇਹ ਗੱਲ ਉਹਨਾਂ ਨੇ ਅਖੀਰ ਤੱਕ ਪੂਰੀ ਨਹੀਂ ਕੀਤੀ। ਅਫਗਾਨਿਸਤਾਨ ਦੇ ਮੁਜਾਹਿਦੀਨਾਂ ਨਾਲ ਸਾਡੀ ਗੱਲਬਾਤ ਹੋਈ। ਉਸ ਵਕਤ ਇੰਜੀਨੀਅਰ ਹਿਕਮਤਯਾਰ ਉਹਨਾਂ ਦਾ ਮੁੱਖ ਆਗੂ ਸੀ। ਉਸ ਨੇ ਇੱਕ ਵਾਰ ਹਾਂ ਕਰ ਦਿੱਤੀ ਤੇ ਸਾਨੂੰ ਆਪਣਾ ਰੇਡੀਓ ਕੇਂਦਰ ਅਫਗਾਨਿਸਤਾਨ ਵਿੱਚ ਲਾ ਲਓ, ਪਰ ਇਹ ਗੱਲ ਕਿਸੇ ਵੀ ਸਿਰੇ ਨਾ ਚੜ੍ਹੀ। ਇੱਕ ਗੱਲ ਦਾ ਭਾਰਤੀ ਮੀਡੀਏ ਬਹੁਤ ਹੀ ਪ੍ਰਚਾਰ ਕੀਤਾ ਕਿ ਖਾੜਕੂ ਛਾਪਾਮਾਰੀ ਜੰਗ ਵਿੱਚ ਬਹੁਤ ਮਾਹਰ ਹਨ, ਕਿਉਂਕਿ ਉਹਨਾਂ ਨੂੰ ਪਾਕਿਸਤਾਨ ਦੀ I S I ਸਿਖਲਾਈ ਦੇ ਰਹੀ ਹੈ। ਇਹ ਪ੍ਰਚਾਰ ਸੰਤਾਂ ਦੇ ਜਿਉਂਦਿਆਂ ਤੋਂ ਸ਼ੁਰੂ ਹੋ ਕੇ ਹੁਣ ਤੱਕ ਚੱਲੀ ਜਾ ਰਿਹਾ ਹੈ। ਅਖਬਾਰਾਂ ਵਿੱਚ ਉਹਨਾਂ ਨੇ ਬਹੁਤ ਸਿਖਲਾਈ ਕੈਂਪਾਂ ਬਾਰੇ ਖਬਰਾਂ ਲਾਈਆਂ ਅਤੇ ਉਹਨਾਂ ਦੀ ਜਗ੍ਹਾ ਵੀ ਦੱਸੀ, ਪਰ ਇਸ ਵਿੱਚ ਕੋਈ ਸੱਚਾਈ ਨਹੀਂ ਸੀ। ਬਹੁਤੇ ਸਿੰਘਾਂ ਨੇ ਕਿੱਧਰੋਂ ਵੀ ਕੋਈ ਸਿਖਲਾਈ ਨਹੀਂ ਲਈ, ਨਾ ਹੀ ਕੋਈ ਇਹੋ ਜਿਹੀ ਥਾਂ ਸੀ ਜਿੱਥੇ ਅਸੀਂ ਸਿਖਲਾਈ ਲੈ ਸਕਦੇ। ਬਹੁਤਿਆਂ ਨੇ ਪਹਿਲਾਂ ਹਮਲੇ ਜਾਂ ਮੁਕਾਬਲੇ ਵੇਲੇ ਹੀ ਪਹਿਲੀ ਵਾਰ ਗੋਲੀ ਚਲਾਈ ਸੀ। ਇੰਨੀ ਗੱਲ ਜ਼ਰੂਰ ਹੈ ਕਿ ਅਸੀਂ ਹਥਿਆਰਾਂ ਨੂੰ ਸਾਫ਼ ਕਰਨਾ, ਸੰਭਾਲਣਾ, ਖੋਲ੍ਹਣਾ, ਜੋੜਨਾ ਤੇ ਉਸ ਨਾਲ ਰਹਿਣਾ ਸਿੱਖਦੇ ਰਹਿੰਦੇ ਸੀ। ਸਿੱਖਾਂ ਵਿੱਚ ਇਹ ਵਿਰਾਸਤੀ ਗੁਣ ਸ਼ਸਤਰ ਨਾਲ ਪਿਆਰ ਕਰਕੇ ਹੈ, ਜਿਸ ਕਰਕੇ ਉਹ ਲੋੜ ਪੈਣ 'ਤੇ ਉਸ ਨੂੰ ਸਹਿਜੇ ਹੀ ਵਰਤ ਸਕਦਾ ਹੈ ਤੇ ਪੂਰੇ ਸਿੱਖਿਅਤ ਸਿਪਾਹੀ ਵਾਂਗ ਵਿਚਰ ਸਕਦਾ ਹੈ। ਚੌਧਰੀਆਂ ਨੇ ਸਿੰਘਾਂ ਦੇ ਬਹੁਤ ਕਹਿਣ ਉੱਤੇ ਉੱਨੀ ਸੌ ਇਕਾਨਵੇਂ ਦੇ ਅਖੀਰ ਵਿੱਚ ਕੁਝ ਸਿਖਲਾਈ ਦੇਣੀ ਸ਼ੁਰੂ ਕੀਤੀ। ਇਹ ਦਰਰੇ ਨੇੜੇ ਦਿੱਤੀ ਜਾਂਦੀ ਸੀ ਅਤੇ ਬਾਰਾਂ ਕੁ ਦਿਨ ਦਾ ਅਭਿਆਸ ਹੁੰਦਾ ਸੀ। ਇੱਕ ਵਾਰ ਵਿੱਚ ਪੰਦਰਾਂ ਵੀਹ ਬੰਦੇ ਸਿਖਲਾਈ ਲੈਂਦੇ ਸੀ। ਇਸ ਵਿੱਚ ਛਾਪਾਮਾਰੀ ਜੰਗ ਬਾਰੇ ਬੁਨਿਆਦੀ ਗੱਲਾਂ, ਹਥਿਆਰਾਂ ਬਾਰੇ ਜਾਣਕਾਰੀ, ਬਰੂਦ ਬਾਰੇ ਜਾਣਕਾਰੀ, ਸਰੀਰਕ ਕਸਰਤ ਅਤੇ ਦੁਸ਼ਮਣ 'ਤੇ ਹਮਲਾ ਕਰਨ ਅਤੇ ਬਚਣ ਦੀ ਸਿਖਲਾਈ ਹੁੰਦੀ ਸੀ। ਜਥੇ ਵਿੱਚ ਰਹਿਣ ਦੀ ਅਤੇ ਅਗਵਾਈ ਦੀ ਸਿਖਲਾਈ। ਇਸ ਵਿੱਚ ਅੱਧਾ ਵਕਤ ਜਾਣਕਾਰੀ ਅਤੇ ਅੱਧਾ ਵਕਤ ਅਭਿਆਸ ਹੀ ਹੁੰਦਾ ਸੀ। ਇਹ ਸਿਖਲਾਈ ਸਾਡੇ ਬੰਦਿਆਂ ਲਈ ਕਾਫ਼ੀ ਲਾਹੇਵੰਦ ਸੀ, ਕਿਉਂਕਿ ਅਸੀਂ ਕਦੇ ਵੀ ਕੋਈ ਸਿਖਲਾਈ ਨਹੀਂ ਸੀ ਲਈ। ਪਰ ਇਹ ਬਹੁਤ ਦੇਰੀ ਨਾਲ ਸ਼ੁਰੂ ਹੋਈ ਅਤੇ ਇਸ ਦਾ ਫਾਇਦਾ ਕੁਝ ਗਿਣਤੀ ਦੇ ਸਿੰਘ ਹੀ ਲੈ ਸਕੇ। ਸੱਚ ਇਹੋ ਹੈ, ਅਸੀਂ ਸਾਰੀ ਜੰਗ ਬਿਨਾਂ ਕਿਸੇ ਰਸਮੀ ਸਿਖਲਾਈ ਤੋਂ ਹੀ ਲੜੀ। ਇਹ ਸਾਡੀ ਘਾਟ ਤਾਂ ਸੀ, ਪਰ ਹਕੂਮਤ ਨੂੰ ਵੀ ਮੰਨਣਾ ਬਹੁਤ ਔਖਾ ਸੀ ਕਿ ਅਣਜਾਣ ਬੰਦਿਆਂ ਨੇ ਮੈਦਾਨੀ ਇਲਾਕਿਆਂ ਵਿੱਚ ਇੰਨਾ ਚਿਰ ਚੌਥੀ ਪੰਜਵੀਂ ਵੱਡੀ ਤਾਕਤ ਕਹਾਉਣ ਵਾਲੀ ਹਕੂਮਤ ਦਾ ਮੁਕਾਬਲਾ ਕੀਤਾ। ਅਸਲਾ ਅਤੇ ਇਲਾਕਾ। ਸਰਹੱਦੀ ਇਲਾਕਿਆਂ ਵਿੱਚ ਸਿੰਘ ਰਾਹਾਂ 'ਤੇ ਭੇਤੀ ਹੋ ਜਾਣ ਕਰਕੇ ਪਾਰ ਜਾਂਦੇ ਆਉਂਦੇ ਰਹਿੰਦੇ ਸਨ। ਪੂਰੇ ਸੰਘਰਸ਼ ਦੌਰਾਨ ਜਿਹੜਾ ਅਸਲਾ ਇੱਧਰ ਆਇਆ, ਉਹਦਾ ਬਹੁਤ ਵੱਡਾ ਹਿੱਸਾ ਸਰਹੱਦੀ ਜ਼ਿਲ੍ਹਿਆਂ ਵਿੱਚ ਹੀ ਰੁਕਦਾ ਰਿਹਾ ਹੈ। ਇਹਨਾਂ ਇਲਾਕਿਆਂ ਵਿੱਚ ਜੰਗੀ ਸਿੰਘਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਸੀ ਅਤੇ ਜਥੇ ਵੀ ਜ਼ਿਆਦਾ ਸਨ। ਇੱਥੇ ਗੁਰੀਲਾ ਜੰਗ ਦੇ ਨੇਮਾਂ ਦੀ ਪਾਬੰਦੀ ਵੀ ਘੱਟ ਸੀ ਅਤੇ ਆਪਸੀ ਵਿਰੋਧਤਾਵਾਂ ਵੀ ਸਨ। ਸਮਾਨ ਲਿਆਉਣ ਵਾਲੇ ਬੰਦੇ ਇਹ ਸਭ ਦੇ ਸਭ ਇੱਥੇ ਹੀ ਸਨ, ਪਰ ਬੈਠੇ ਸਿੰਘ ਤਾਂ ਜ਼ਿਆਦਾਤਰ ਇਹਨਾਂ ਇਲਾਕਿਆਂ ਦੇ ਹੀ ਸਨ। ਸੰਘਰਸ਼ ਦੇ ਅਖੀਰ ਤੱਕ ਮਾਲਵੇ, ਦੁਆਬੇ, ਪੁਆਧ ਦੇ ਇਲਾਕਿਆਂ ਵਿੱਚ ਲੋੜੀਂਦਾ ਜੰਗੀ ਸਮਾਨ ਵੀ ਘੱਟ ਹੀ ਪਹੁੰਚਿਆ। ਉੱਥੇ ਕਦੀ ਵੀ ਸਮਾਨ ਵਾਧੂ ਨਹੀਂ ਹੋਇਆ ਸੀ, ਖਾਸ ਕਰਕੇ ਵਧੀਆ ਸਮਾਨ ਤਾਂ ਜ਼ਿਆਦਾ ਪਿੱਛੇ ਹੀ ਰੁਕ ਜਾਂਦਾ ਸੀ। ਸਾਰੀਆਂ ਜਥੇਬੰਦੀਆਂ ਦੇ ਰਸਤੇ ਤੇ ਰਾਬਤੇ ਦਾ ਇਹੋ ਹਾਲ ਸੀ। ਸਾਡਾ ਆਪਣਾ ਤਜਰਬਾ ਸੀ ਕਿ ਪੰਜਾਬ ਤੋਂ ਬਾਹਰ ਅਤੇ ਪੰਜਾਬ ਵਿੱਚ ਕਈ ਅਹਿਮ ਕੰਮ ਕੀਤੇ। ਸਾਰੇ ਥਾਂ ਅਸੀਂ ਉਹੀ ਹਥਿਆਰ ਲੈ ਕੇ ਜਾਂਦੇ ਸਾਂ। ਲੁਧਿਆਣੇ ਬੈਂਕ ਮਾਝੇ ਮਗਰੋਂ ਲਾਭ ਸਿੰਘ ਵੱਲੋਂ ਸਖਤੀ ਕਰਨ ਨਾਲ ਹੀ ਅਸਲਾ ਸਾਡੇ ਤਾਈਂ ਪਹੁੰਚਿਆ ਸੀ। ਮੈਂ ਅਤੇ ਚਰਨਜੀਤ ਸਿੰਘ ਤਲਵੰਡੀ ਇੱਕ ਵਾਰ ਮਾਝੇ ਵਿੱਚ ਸਿੰਘਾਂ ਨੂੰ ਮਿਲਣ ਗਏ ਤਾਂ ਉੱਥੇ ਵੇਖਿਆ ਕਿ ਬਹੁਤੇ ਸਿੰਘਾਂ ਕੋਲ ਦੋ ਦੋ ਹਥਿਆਰ ਸਨ। ਇਸੇ ਤਰ੍ਹਾਂ ਜਦੋਂ ਦਰਸ਼ਨ ਸਿੰਘ ਡੱਲਾ, ਪੰਜਾਬ ਸਿੰਘ ਗਿਆਨੀ ਮਾਝੇ ਵਿੱਚ ਅਵਤਾਰ ਸਿੰਘ ਬ੍ਰਹਮਾ ਕੋਲ ਰਹੇ ਤਾਂ ਉਹਨਾਂ ਨੇ ਆਪ ਵਾਪਸ ਆ ਕੇ ਦੱਸਿਆ ਕਿ ਮਾਝੇ ਵਿੱਚ ਤਾਂ ਅਸਲਾ ਬਹੁਤ ਹੈ। ਉੱਥੇ ਉਹਨਾਂ ਨੂੰ ਸਿੰਘਾਂ ਨੇ ਅਸਲਾ ਦਿੱਤਾ ਅਤੇ ਦੱਸਿਆ ਕਿ ਸਾਡੇ ਕੋਲ ਕਾਫੀ ਸਮਾਨ ਪਿਆ ਹੈ, ਤੁਸੀਂ ਦੇਖ ਲਓ ਜੋ ਲੈਣਾ ਹੈ। ਕੁਝ ਪਾਥੀਆਂ ਜਿਹੀਆਂ ਸਨ, ਕੁਝ ਤਾਰਾਂ, ਕੁਝ ਅਤੇ ਬਿਜਲੀ ਦਾ ਸਮਾਨ ਹੈ। ਇਹ ਪਾਥੀਆਂ ਆਮ ਨਹੀਂ ਸਨ, ਸਗੋਂ ਟੈਂਕ ਨਕਾਰਾ ਕਰਨ ਵਾਲੇ ਬਰੂਦੀ ਬੰਬ ਸਨ ਜੋ ਭਾਰ ਪੈਣ 'ਤੇ ਚੱਲ ਪੈਂਦੇ ਸਨ। ਬਿਜਲੀ ਦਾ ਸਮਾਨ ਵੀ ਅਸਲ ਵਿੱਚ ਬੰਬਾਂ ਨਾਲ ਸੰਬੰਧਿਤ ਸੀ। ਉੱਥੇ ਬਰੂਦ ਵੀ ਬਹੁਤ ਪਿਆ ਸੀ ਤੇ ਜਿਹੜਾ ਉਹਨਾਂ ਸਿੰਘਾਂ ਨੇ ਚੁੱਕ ਕੇ ਲਿਆਂਦਾ। ਇਸੇ ਬਰੂਦ ਨਾਲ ਗੁਰਜੰਟ ਸਿੰਘ ਦੇ ਜਥੇ ਨੇ ਕਈ ਵੱਡੇ ਕੰਮ ਸਿਰੇ ਚੜ੍ਹਾਏ। ਇੱਕ ਵਾਰ ਅਸੀਂ ਕੋਈ ਕੰਮ ਕਰਨਾ ਸੀ ਤਾਂ ਮੈਂ ਮੈਂ ਤੇ ਸੁਖਦੇਵ ਸਿੰਘ ਸੁੱਖਾ ਦੋ ਦੋ ਰਿਵਾਲਵਰਾਂ ਡੱਬਾਂ ਵਿੱਚ ਪਾ ਕੇ ਬੱਸ ਰਾਹੀਂ ਆਏ ਅਤੇ ਅਗਲੇ ਦਿਨ ਕੰਮ ਕੀਤਾ। ਜਦੋਂ ਚਰਨਜੀਤ ਸਿੰਘ ਤਲਵੰਡੀ ਅਤੇ ਗੁਰਜੰਟ ਸਿੰਘ ਪਾਕਿਸਤਾਨ ਗਏ ਤਾਂ ਉੱਥੋਂ ਉਹਨਾਂ ਨੇ ਬਹੁਤ ਚੋਣਵਾਂ ਸਮਾਨ ਵਾਹਵਾ ਗਿਣਤੀ ਵਿੱਚ ਸਾਡੇ ਲਈ ਭੇਜਿਆ, ਪਰ ਇਹ ਵੀ ਸਾਡੇ ਕੋਲ ਅੱਧਾ ਹੀ ਪਹੁੰਚਿਆ। ਰਾਕਟ ਲਾਂਚਰ ਅਤੇ ਐਮ ਐਮ ਜੀ ਬੰਦੂਕਾਂ ਰਾਹ ਵਿੱਚ ਹੀ ਰਹਿ ਗਈਆਂ ਅਤੇ ਉੱਥੇ ਹੀ ਫੜੀਆਂ ਗਈਆਂ। ਇਹ ਮੁਸ਼ਕਲ ਕਰਕੇ ਕਈ ਵਾਰ ਸਾਡਾ ਦੂਜੀਆਂ ਜਥੇਬੰਦੀਆਂ ਦੇ ਜ਼ਿੰਮੇਵਾਰ ਸਿੰਘਾਂ ਨਾਲ ਗੁੱਸਾ ਵੀ ਹੋ ਜਾਂਦਾ ਸੀ ਕਿ ਉਹ ਸਮਾਨ ਦੇਣ ਲੱਗ ਜਾਂਦੇ ਹਨ, ਪਰ ਬਾਅਦ ਵਿੱਚ ਗੱਲ ਫਿਰ ਪਹਿਲੀ ਥਾਂ ਹੀ ਪਹੁੰਚ ਜਾਂਦੀ ਹੈ। ਚਰਨਜੀਤ ਸਿੰਘ ਤਲਵੰਡੀ, ਪ੍ਰਗਟ ਸਿੰਘ, ਹਰਜੀਤ ਸਿੰਘ, ਦਰਸ਼ਨ ਸਿੰਘ ਡੱਲਾ ਅਤੇ ਬਲਬੀਰ ਸਿੰਘ ਕੈਨੇਡੀਅਨ ਉੱਨੀ ਸੌ ਅਠਾਸੀ ਵਿੱਚ ਪਾਰ ਗਏ।
ਉੱਥੇ ਸਿੰਘਾਂ ਨੂੰ ਮਿਲੇ ਅਤੇ ਫਿਰ ਖੁਦ ਮਨਪਸੰਦ ਸਮਾਨ ਲੈ ਕੇ ਇੱਧਰਲੇ ਪਾਸੇ ਆਏ। ਕੁਝ ਦਿਨਾਂ ਬਾਅਦ ਇਹ ਸਮਾਨ ਲੈ ਕੇ ਚੰਡੀਗੜ੍ਹ ਨੇੜੇ ਜਦੋਂ ਸਾਡੇ ਕੋਲ ਆਏ ਤਾਂ ਇੰਨਾ ਵਧੀਆ ਸਮਾਨ ਦੇਖ ਕੇ ਅਸੀਂ ਹੈਰਾਨ ਹੋ ਗਏ। ਸਾਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇਹ ਸਾਰਾ ਸਮਾਨ ਸਾਡੇ ਤੱਕ ਲੈ ਕੇ ਆਏ ਹਨ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੇ ਬਹੁਤ ਖੁਸ਼ ਹੋ ਕੇ ਚਰਨਜੀਤ ਸਿੰਘ ਤਲਵੰਡੀ ਨੂੰ ਆਖਿਆ ਕਿ ਤੂੰ ਨਾਮੁਮਕਿਨ ਨੂੰ ਮੁਮਕਿਨ ਕਰ ਦਿੱਤਾ ਹੈ। ਪਾਰ ਤੋਂ ਸਾਡੇ ਤਾਈਂ ਸਮਾਨ ਚੰਡੀਗੜ੍ਹ ਲਿਆਉਣਾ ਇਸ ਤਰ੍ਹਾਂ ਹੈ ਜਿਵੇਂ ਕਿਸੇ ਮਿਥਿਹਾਸਕ ਨਾਇਕ ਨੇ ਪਹਾੜ ਖੋਦ ਕੇ ਨਹਿਰ ਕੱਢ ਲਿਆਂਦੀ ਸੀ। ਵਾਹਿਗੁਰੂ।